ਮੇਰੀ ਕੈਰੋ ਕਰਤੇ ਦਰ ਚੋਦਨ ਸੇ ਭਾਈ।
ਸੇਵਾ, ਗੁਰੂਆਂ ਨੇ ਵੀ ਸੇਵਾ ਬਾਰੇ ਗ੍ਰੰਥ ਸਾਹਿਬ ਦੇ ਵਿੱਚ ਵੀ ਲਿਖਿਆ, ਜੋ ਆਮ ਕਥਾ ਕਹਾਣੀਆਂ ਉਹਨਾਂ ਵਿੱਚ ਸੇਵਾ ਨੂੰ ਉੱਤਮ ਮੰਨਿਆ ਗਿਆ।
ਮੈਂ ਬਿੰਦਰ ਸਿੰਘ ਭਾਗੂ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਗੁਰਦੁਆਰਾ ਸਾਹਿਬ ਸੰਗਤਸਰ ਵਿਖੇ, ਜਾਣੀ ਕਿ ਨਿਹੋਲਕਾ ਵਿਖੇ। ਸੋ ਜਿੱਥੇ ਹਰ ਸਾਲ ਦੀ ਤਰ੍ਹਾਂ ਬਸੰਤ ਪੰਚਮੀ ਦੇ ਪਵਿੱਤਰ ਦਿਹਾੜੇ ਤੇ ਮੇਲਾ ਲੱਗਦਾ ਹੈ। ਸੋ ਅਸੀਂ ਤੁਹਾਨੂੰ ਇਸ ਪ੍ਰੋਗਰਾਮ ਦੀਆਂ ਸਾਰੀਆਂ ਝਲਕੀਆਂ ਦਿਖਾਵਾਂਗੇ, ਪ੍ਰਬੰਧਕਾਂ ਨਾਲ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ।
ਨਾਮ ਦਾ ਸਾਬਣ ਲਾਹੁਣਾ ਪੈਣਾ ਹੈ। ਉਹ ਕੋਹਲੂ ਨੂੰ ਸਾਫ਼ ਕਰਨ ਵਾਲੀ ਜਿਹੜੀ ਲੀਰ ਹੁੰਦੀ ਨਾ, ਉਹਦੇ ਥੰਧਿਆਈ ਫਸੀ ਜਾਂਦੀ, ਰਚੀ ਜਾਂਦੀ ਹੈ। ਕਹਿੰਦੇ ਜੇ 100 ਵਾਰ ਵੀ ਸਾਬਣ ਲਾ ਲਈਏ ਨਾ, ਉਹ ਉਜਲੀ ਸਾਫ਼ ਨਹੀਂ ਹੁੰਦੀ ਉਹ ਲੀਰ। ਐਸੇ ਤਰ੍ਹਾਂ ਮਹਾਰਾਜ ਕਹਿੰਦੇ, ਤੇਰੀ ਮੱਤ ਹੈ ਜਿਹੜੀ ਨਾ, ਇਹ ਪਾਪਾਂ ਨਾਲ ਭਰੀ ਪਈ ਹੈ, ਅੱਜ ਦੀ ਨਹੀਂ, ਜਨਮਾਂ ਜਨਮਾਂ ਤੇ ਇਹਨੂੰ ਮੈਲ ਲੱਗੀ ਪਈ ਹੈ, ਜਨਮਾਂ ਜਨਮਾਂ ਦੀ। ਸਤਿਗੁਰੂ ਜੀ ਕਹਿੰਦੇ, ਜਨਮ ਕਰਮ ਮਲ ਉਤਰੈ। ਸੰਗਤ ਵਿੱਚ ਆਉਣ ਦੇ ਨਾਲ, ਨਾਮ ਜਪਣ ਦੇ ਨਾਲ ਜਨਮ ਕਰਮ, ਮਾੜੇ ਕੀਤੇ ਹੋਏ ਕਰਮ, ਜਨਮਾਂ ਜਨਮਾਂ ਦੇ ਜਿਹੜੀ ਮੈਲ ਲੱਗੀ ਪਈ ਹੈ ਨਾ, ਉਹ ਵੀ ਲਹਿ ਜਾਵੇਗੀ। ਸਤਸੰਗ ਦਾ ਸਾਬਣ ਐਸਾ ਹੈ। ਸਤ ਕਰਕੇ ਮੰਨਣੇ ਪੈਣੇ ਨੇ। ਗੁਰਬਾਣੀ ਨੂੰ ਸਾਧ ਸੰਗਤ ਜੀ ਸਤ ਕਰਕੇ ਮੰਨਣਾ ਹੈ। ਸੰਤਨ ਕੀ ਸੁਣ ਸਾਚੀ ਸਾਖੀ, ਸੋ ਭੂਲੇ ਜੋ ਪੇਖੇ ਆਖੀ। ਕਹਿੰਦੇ ਸੱਚੀ ਗੱਲ ਹੈ, ਮੰਨ ਲੈ ਉਹਨਾਂ ਦੀ। ਉਹਨਾਂ ਨੇ ਉਹ ਗੱਲ ਸੰਸਾਰ ਤੇ ਆ ਕੇ ਕਹਿਣੀ ਹੈ ਜਿਹੜੀ ਅੱਖਾਂ ਨਾਲ ਦੇਖੀ ਹੈ, ਜਿਹੜੀ ਸਾਧ ਸੰਗਤ ਲਿਵ ਜੋੜ ਕੇ ਪ੍ਰਮਾਤਮਾ ਦੇ ਦਰਬਾਰ ਦੇ ਵਿੱਚ ਜਾ ਕਰਕੇ ਬੜਾ ਇਤਿਹਾਸ ਭਰਿਆ ਪਿਆ। ਸੋ ਐਸੇ ਪੂਰਨੇ ਸਾਧ ਸੰਗਤ ਇਸ ਕਰਕੇ ਸਤਿਪੁਰਸ਼ਾਂ ਨੇ ਪਾਏ ਨੇ, ਕਿਉਂਕਿ ਆਪਣਾ ਰਹਿੰਦੀ ਦੁਨੀਆ ਤੱਕ ਜਿੰਨੇ ਵੀ ਜੀਵਾਂ ਨੇ ਆਉਣਾ ਹੈ, ਆ ਮੇਲੇ ਲੱਗਦੇ ਰਹਿਣੇ ਨੇ।
ਪਰ ਵੱਡਿਆਂ ਵੱਡਿਆਂ ਨੂੰ ਅੱਜ ਦੇਖੋ, ਲੋਭ ਦੇ ਕਾਰਨ ਜਿੰਨੇ ਪਾਪ ਹੋ ਰਹੇ ਨੇ, ਭਾਈ ਭਾਈਆਂ ਦੇ ਕਤਲ ਕਰ ਰਹੇ ਨੇ, ਲੋਭ ਦੇ ਕਾਰਨ ਹੀ ਹੋ ਰਹੇ ਨੇ। ਨਾਮ ਤੋਂ ਦੂਰ ਹੋ ਕੇ ਇਹ ਰੋਗ ਲੱਗ ਰਹੇ ਨੇ ਸਾਰੇ ਜਿੰਨੇ ਵੀ ਨੇ। ਗੁਰੂ ਤੋਂ ਦੂਰ ਹੋ ਕੇ ਸਾਧ ਸੰਗਤ ਜੀ, ਗੁਰੂ ਦੀ ਸ਼ਰਨ ਵਿੱਚ ਆ ਜਾ।
ਅਸੀਂ ਮੌਜੂਦ ਹਾਂ ਗੁਰਦੁਆਰਾ ਸੰਗਤਸਰ ਸਾਹਿਬ ਵਿਖੇ, ਜਿੱਥੇ ਸਵਰਗਵਾਸੀ ਬਾਬਾ ਅਜੀਤ ਸਿੰਘ ਜੀ ਪਰਿਵਾਰ ਵਿਛੋੜੇ ਵਾਲੇ, ਜਿਨ੍ਹਾਂ ਦਾ ਜੱਦੀ ਪਿੰਡ ਨਿਹੋਲਕਾ ਹੈ, ਉਹਨਾਂ ਦੇ ਪਵਿੱਤਰ ਕਰਕਰਮਾਂ ਦੇ ਨਾਲ ਸੰਗਤ ਦੇ ਸਹਿਯੋਗ ਨਾਲ ਬੜੀ ਦੇਰ ਤੋਂ ਗੁਰਦੁਆਰਾ ਸਾਹਿਬ ਦੀ ਉਸਾਰੀ ਕੀਤੀ ਗਈ ਹੈ। ਸੋ ਹਰ ਸਾਲ ਦੀ ਤਰ੍ਹਾਂ ਸੰਗਤਸਰ ਵਿਖੇ ਜੋ ਬਸੰਤ ਪੰਚਮੀ ਦੇ ਸਾਲਾਨਾ ਸਮਾਗਮ ਕਰਾਏ ਜਾਂਦੇ ਨੇ। ਸੋ ਇਸ ਸਾਲ ਵੀ ਜੋ ਸਾਲਾਨਾ ਸਮਾਗਮ ਹੈ, ਉਹ ਆਯੋਜਿਤ ਕੀਤਾ ਜਾ ਰਿਹਾ ਹੈ। ਉਹ ਸਾਡੇ ਨਾਲ ਮੌਜੂਦ ਰਹਿਣਗੇ ਸਰਦਾਰ ਗੁਰਮੀਤ ਸਿੰਘ ਜੀ। ਸੋ ਬਾਈ ਗੁਰਮੀਤ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸੋ ਕੀ ਕਹਿਣਾ ਚਾਹੋਗੇ, ਸਾਲਾਨਾ ਸਮਾਗਮ ਦੇ ਵਿੱਚ ਸੰਗਤਾਂ ਦੂਰੋਂ ਦਰਾਡੇ ਤੋਂ ਪਹੁੰਚ ਰਹੀਆਂ ਨੇ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਰਗਵਾਸੀ ਸੱਚਖੰਡ ਵਾਸੀ ਸੰਤ ਬਾਬਾ ਅਜੀਤ ਸਿੰਘ ਪਰਿਵਾਰ ਵਿਛੋੜੇ ਵਾਲੇ, ਜੋ ਸਾਡੇ ਨਗਰ ਦੇ ਜੰਮਪਲ ਸਨ, ਮੇਰਾ ਨਗਰ ਵੀ ਨਿਹੋਲਕਾ ਹੀ ਹੈ। 1969 ਦੇ ਵਿੱਚ ਇਹ ਜੋੜ ਮੇਲਾ ਸ਼ੁਰੂ ਕੀਤਾ ਗਿਆ ਸੀ ਤੇ ਲਗਾਤਾਰ ਨਿਰੰਤਰ ਕਦੇ ਕੋਈ ਰੁਕਾਵਟ ਨਹੀਂ ਪਈ, ਇਹ ਜੋੜ ਮੇਲਾ ਚੱਲਦਾ ਆ ਰਿਹਾ। ਤੇ ਇਸ ਵਕਤ ਵੀ ਗੁਰਦੁਆਰਾ ਸੰਗਤਸਰ ਵਿਖੇ, ਇਹ ਇਲਾਕੇ ਦਾ ਗੁਰਦੁਆਰਾ ਨਾ ਕਿ ਪਿੰਡ ਦਾ, ਤੇ ਇਸ ਗੁਰੂ ਮਹਾਰਾਜ ਦਾ ਗੁਰਪੁਰਬ ਜੋ ਹੈਗਾ ਵਿਵਾਹ ਪੁਰਬ ਆ, ਖੁਸ਼ੀਆਂ ਦਾ ਤਿਉਹਾਰ ਆ। ਸੰਗਤਾਂ ਨੂੰ ਪਹਿਲੀ ਉਡੀਕ ਰਹਿੰਦੀ ਆ ਵੀ ਅਸੀਂ ਇਹ ਗੁਰਪੁਰਬ ਨੂੰ ਬਹੁਤ ਉਤਸ਼ਾਹ ਦੇ ਨਾਲ ਮਨਾਉਣਾ। 21 ਤਰੀਕ ਤੋਂ ਅਖੰਡ ਪਾਠ ਸਾਹਿਬ ਦੀ ਲੜੀ ਚੱਲਦੀ ਸੀ ਤੇ ਅੱਜ ਸਮਾਪਤੀ ਹੋਈ ਆ। ਉਪਰੰਤ ਭੋਗ ਤੇ ਬਾਅਦ ਦੀਵਾਨ ਸਜੇ ਹੋਏ ਹਨ ਤੇ ਸੰਗਤਾਂ ਦੂਰ ਦਰਾਜ਼ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਵੀ ਸੰਗਤਾਂ ਆਉਂਦੀਆਂ ਜਿਹਨੇ ਜੁੜੀਆਂ ਹੋਈਆਂ, ਤੇ ਬਹੁਤ ਹੀ ਧੂਮ ਧਾਮ ਦੇ ਨਾਲ ਜੋੜ ਮੇਲਾ ਮਨਾਇਆ ਜਾ ਰਿਹਾ।
ਜਿਹੜੇ ਚੈਨਲ ਸਾਡੇ ਤੁਹਾਨੂੰ ਕਵਰ ਕਰ ਰਹੇ ਨੇ ਦੁਨੀਆ ਭਰ ਦੇ ਵਿੱਚ, ਇਹਨਾਂ ਚੈਨਲਾਂ ਨੇ ਤੁਹਾਡੀ ਜਿਹੜੀ ਇਹ ਜੋ ਪ੍ਰੋਗਰਾਮ ਹੈ ਉਸ ਨੂੰ ਪਹੁੰਚਾਉਣਾ ਹੈ।
ਜੀ।
ਸੋ ਆਮ ਸੰਗਤ ਨੂੰ, ਆਮ ਆਵਾਮ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਸੇਵਾ ਔਰ ਜੋ ਸਿੱਖੀ ਦਾ ਇੱਕ ਬਹੁਤ ਬੜਾ ਸਿਧਾਂਤ ਹੈ ਸੇਵਾ। ਗੁਰੂਆਂ ਨੇ ਵੀ ਸੇਵਾ ਬਾਰੇ ਗ੍ਰੰਥ ਸਾਹਿਬ ਦੇ ਵਿੱਚ ਵੀ ਲਿਖਿਆ, ਜੋ ਆਮ ਕਥਾ ਕਹਾਣੀਆਂ ਉਹਨਾਂ ਵਿੱਚ ਸੇਵਾ ਨੂੰ ਉੱਤਮ ਮੰਨਿਆ ਗਿਆ। ਸੋ ਇਹ ਇੱਕ ਇਹੋ ਜਿਹਾ ਦਰ ਹੈ ਜਿੱਥੇ ਸੇਵਾ ਕਰਕੇ ਬੰਦਾ ਹਮੇਸ਼ਾ ਸਫਲ ਹੀ ਹੋਇਆ, ਕਿਉਂਕਿ ਸਤਿਗੁਰੂ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਇ। ਸੋ ਸੇਵਾ ਗੁਰੂ ਘਰ ਦੀ, ਭਾਵੇਂ ਉਹ ਜੋੜੇ ਸਾਂਭਣ ਦੀ ਹੈ, ਚਾਹੇ ਬਰਤਨ ਮਾਂਜਣ ਦੀ ਆ, ਸੰਗਤ ਦੀ ਸੇਵਾ ਸਮੁੱਚੇ ਤੌਰ ਤੇ ਉਹ ਕਰਨੀ ਚਾਹੀਦੀ ਆ ਤੇ ਇਸ ਸਿਧਾਂਤ ਨੂੰ ਪਰਪੱਕ ਆਪਣੀ ਜ਼ਿੰਦਗੀ ਦੇ ਵਿੱਚ ਉਤਾਰਨਾ ਚਾਹੀਦਾ।
ਬਹੁਤ ਬਹੁਤ ਧੰਨਵਾਦ ਜੀ।
ਖਾਲਸਾ।
ਬਲਵੀਰ ਸਿੰਘ ਜੀ, ਕਿੰਨੇ ਸਮੇਂ ਤੋਂ ਸੇਵਾ ਕਰਦੇ ਆ?
ਬਸ ਹੋ ਗਏ 20-25 ਸਾਲ ਜੀ।
20-25 ਸੇਵਾ ਕਰਕੇ ਆਨੰਦ ਆਉਂਦਾ ਹੈ?
ਹਾਂ ਜੀ, ਹਾਂ।
ਹੈਂ?
ਆਉਂਦਾ ਜੀ।
ਮਨ ਨੂੰ ਪੂਰਾ ਸਕੂਨ ਮਿਲਦਾ?
ਪੂਰਾ ਜੀ।
ਕਿਉਂਕਿ ਸੰਗਤ ਦੇ ਵਿੱਚ ਜਦ ਆਪਾਂ ਸੇਵਾ ਕਰਦੇ ਆਂ ਤਾਂ ਜੋ ਮਨ ਨੂੰ ਸਕੂਨ ਹੁੰਦਾ, ਉਹ ਇਨਸਾਨ ਨੂੰ ਹੀ ਮਹਿਸੂਸ ਹੁੰਦਾ, ਦੂਏ ਬੰਦੇ ਨੂੰ ਨਹੀਂ।
ਹਾਂ ਜੀ, ਹਾਂ।
ਹਾਂ, ਸੋ ਹੋਰ ਠੀਕ ਠਾਕ ਹੈ?
ਬਸ ਠੀਕ।
ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ? ਕਿਵੇਂ ਲੱਗ ਰਿਹਾ ਹੈ?
ਵਧੀਆ ਲੱਗਦਾ ਬਾਬੇ ਦਾ।
ਹੈਂ, ਬਾਬੇ ਦੀ ਸੇਵਾ ਕਰਕੇ ਆਨੰਦ ਆ ਰਿਹਾ ਨਾ?
ਹਾਂਜੀ, ਬਹੁਤ ਵਧੀਆ ਲੱਗਦਾ। ਹਾਂਜੀ।
ਬਹੁਤ ਬਹੁਤ।